ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਦੇਖੋ ਜੀ, ਅੱਜ ਫੇਰ ਸਾਡੇ ਨਾਲ ਉਹੀ ਕੰਮ ਹੋਇਆ। ਪਤਾ ਨਹੀਂ ਕਿਉਂ ਮੇਰੇ ਨਾਲ ਹੀ ਹਰ ਵਕਤ ਇਹੀ ਕੰਮ ਹੁੰਦਾ ਹੈ। ਕੇਕ ਖਾਓ ਜੀ ਕੇਕ। ਮੈਨੂੰ ਕਿਸੇ ਨੇ ਕਮੈਂਟ ਕੀਤਾ ਸੀ ਜਦੋਂ ਮੈਂ ਰੋਟੀਆਂ ਬਣਾਈਆਂ ਸੀ ਤੇ ਜੀ ਤੁਹਾਡੀ ਰੋਟੀ ਗੋਲ ਕਿਉਂ ਨਹੀਂ ਬਣੀ? ਕਹਿੰਦੇ ਇਸ ਲਈ ਨਹੀਂ ਬਣੀ ਜੇ ਬੀਬਾ ਜੀ ਤੁਸੀਂ ਸਾਰਾ ਦਿਨ ਰੀਲਾਂ ਬਣਾਈ ਜਾਓਗੇ ਤਾਂ ਰੋਟੀਆਂ ਕਿੱਦਾਂ ਗੋਲ ਬਣਨਗੀਆਂ। ਅੱਜ ਤੇ ਮੈਂ ਕੋਈ ਰੀਲ ਨਹੀਂ ਬਣਾਈ, ਮੈਂ ਉਲਟਾ ਕੇਕ ਰੱਖ ਕੇ ਚੁੱਪਚਾਪ ਸੌਂ ਗਈ। ਕੇਕ ਵਾਲੇ ਨੇ ਕਿਹਾ 45 ਮਿੰਟ 'ਚ ਕੇਕ ਬਣੂਗਾ। ਮੈਂ ਆਰਾਮ ਨਾਲ ਅਲਾਰਮ ਲਗਾ ਕੇ ਸੌਂ ਗਈ ਤੇ ਇਹ 3:30 ਵਜੇ ਹੀ, 15 ਮਿੰਟਾਂ ਬਾਅਦ ਹੀ ਇਹ ਤਾਂ ਮੱਚ ਗਿਆ। ਦੱਸੋ ਮੇਰਾ ਇਹ 'ਚ ਕੀ ਕਸੂਰ ਹੈ? ਮੇਰੇ ਬੱਚਿਆਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਹਰ ਵਾਰੀ ਮੇਰੇ ਨਾਲ ਹੀ ਕਿਉਂ? ਲਓ ਜੀ, ਖਾ ਲਓ ਕੇਕ। ਦੇਖੋ ਜਰਾ, ਇੰਨਾ ਜ਼ਿਆਦਾ ਮੱਚ ਗਿਆ ਵਿਚਾਰਾ, ਖਾਣ ਜੋਗਾ ਰਿਹਾ ਹੀ ਨਹੀਂ। ਪਰ ਉਹਦੇ ਅੰਦਰ ਮਟੀਰੀਅਲ ਨਾ ਸਵਾਦ ਹੈ। ਇਹ ਮੇਰੇ ਨਾਲ ਹਰ ਵਾਰੀ ਇੱਦਾਂ ਹੁੰਦਾ, ਚੀਜ਼ ਮੇਰੀ ਜਿੰਨਾ ਵੀ ਸਮਾਨ ਬਣਾਉਂਦੀ ਉਹ ਮੱਚ ਜਾਂਦਾ, ਬਟ ਜਿਹੜਾ ਮਟੀਰੀਅਲ ਬਚਦਾ ਉਹ ਸਵਾਦ ਬੜਾ ਹੁੰਦਾ ਹੈ। ਲਓ ਜੀ, ਹੁਣ ਕੇਕ ਤਾਂ ਬਣਿਆ ਨਹੀਂ ਤੇ ਲੱਡੂ ਹੀ ਖਾ ਲੈਂਦੇ ਹਾਂ ਆਪਾਂ। ਨਿਆਣੇ ਚਲੋ ਕੁਛ ਤਾਂ ਖਾਣਗੇ, ਬਾਕੀ ਪਤਾ ਨਹੀਂ ਖਾਣਗੇ ਕਿ ਨਹੀਂ ਖਾਣਗੇ। ਲਓ ਜੀ, ਲੱਡੂ ਬਣ ਗਏ ਹੁਣ ਸਾਡੇ। ਖਾਓ, ਤੁਸੀਂ ਵੀ ਖਾਓ ਲੱਡੂ ਆ ਕੇ। Very bad. ਪਰ ਹਰ ਵਾਰੀ ਮੇਰੇ ਨਾਲ ਹੀ ਕਿਉਂ? ਮੈਂ ਸਾਰਾ ਮੇਜਰਮੈਂਟ ਵਧੀਆ ਤਰੀਕੇ ਨਾਲ ਲੈਂਦੀ ਹਾਂ, ਹਰ ਇੱਕ ਚੀਜ਼ ਨਾਪ ਕੇ ਪਾਉਂਦੀ ਹਾਂ, ਹਰ ਇੱਕ ਚੀਜ਼ ਬੜੇ ਧਿਆਨ ਨਾਲ ਕਰਦੀ ਹਾਂ, ਫੇਰ ਵੀ ਚੀਜ਼ ਖਰਾਬ ਹੋ ਜਾਂਦੀ ਹੈ। ਚਲੋ ਕੋਈ ਨਾ, ਮੈਂ ਹੁਣ ਕੇਕ ਤਾਂ ਵਿਚਾਰਿਆਂ ਨੂੰ ਮੈਂ ਕਿਹਾ ਸੀ ਮੈਂ ਕੇਕ ਖਿਲਾਨੀ ਹਾਂ ਲਿਆ ਕੇ, ਤੇ ਹੁਣ ਲੱਡੂ ਬਣਾ ਕੇ ਲੈ ਜਾਂਦੇ ਹਾਂ। ਵੇਖਦੇ ਹਾਂ ਹੁਣ ਕੀ ਕਹਿੰਦੇ ਆ ਵਿਚਾਰੇ, ਕਿੰਨਾ ਕੁ ਸਵਾਦ ਲੱਗਦਾ ਆ। ਆਓ ਦੇਖਦੇ ਹਾਂ। ਲਓ ਜੀ, ਨਿਆਣੇ ਹੈਗੇ ਆ, ਕੇਸ਼ਵ ਵੀ ਆ, ਪ੍ਰਿਆ ਵੀ ਆ। ਕੇਸ਼ਵ ਦੇਖ ਰਿਹਾ ਮੇਰਾ ਕੇਕ ਆ ਗਿਆ, ਖੁਸ਼ ਹੈ ਵਿਚਾਰਾ। ਵਾਓ, ਕੇਕ ਖਾਊਗਾ। ਛੱਡੋ ਕਹਿੰਦਾ। ਉਹ ਖੁੱਲ੍ਹ ਗਿਆ ਡੱਬਾ। ਉਹ ਵਿਚਾਰਾ ਦੇਖ ਰਿਹਾ ਕੀ ਹੈ। ਦੇਖਿਆ, ਕਹਿੰਦਾ ਮੈਂ ਤੁਹਾਨੂੰ ਕੇਕ ਬਣਾਉਣ ਨੂੰ ਕਿਹਾ ਸੀ, ਤੁਸੀਂ ਆਹ ਕੀ ਬਣਾਇਆ? ਉਹ ਲੈ, ਲੱਡੂ ਵੀ ਟੁੱਟ ਗਏ। ਘਰੇ ਮੈਂ ਵਧੀਆ ਲੱਡੂ ਬਣਾ ਕੇ ਲਿਆਈ ਸੀ, ਆਉਂਦੇ ਆਉਂਦੇ ਵਿਚਾਰੇ ਰਾਹ 'ਚ ਲੱਡੂ ਵੀ ਟੁੱਟ ਗਏ। ਦੇਖੋ ਮਾੜੀ ਕਿਸਮਤ ਸਾਡੀ, ਵਾਹਿਗੁਰੂ ਕਿਸੇ ਦੀ ਨਹੀਂ ਹੋਣੀ ਚਾਹੀਦੀ। ਓ ਵੈਰੀ ਗੁੱਡ, ਖਾ ਲਿਆ। ਓ ਰੱਖਤਾ, ਵੇਖਿਆ, ਉਹਨਾਂ ਨੂੰ ਸਵਾਦ ਨਹੀਂ ਲੱਗਿਆ ਵਿਚਾਰਿਆਂ ਨੇ। ਚਲੋ ਇੱਕ ਕੋਸ਼ਿਸ਼ ਕਰਦੇ ਆ, ਮਿਹਨਤ ਕਰਦੇ ਆ ਉਹਨਾਂ ਨੂੰ ਖਿਲਾਉਣ ਲਈ। ਪਹਿਲਾਂ ਮੈਂ ਤਾਂ ਖਾ ਕੇ ਵੇਖਾਂ। ਖਾ ਹੀ ਲੈਂਦੀ ਹਾਂ। ਓ ਸਵਾਦ ਆ। ਹਾਂ, ਸਵਾਦ ਹੀ ਆ। ਤੁਹਾਨੂੰ ਵੀ ਸਵਾਦ ਪਤਾ ਲੱਗ ਗਿਆ ਨਾ? ਬਹੁਤ ਸਵਾਦ ਆ, ਬਹੁਤ ਜ਼ਿਆਦਾ। ਓ ਕੇਸ਼ਵ ਵੀ ਦੇਖ ਰਿਹਾ।
ਉਹ ਖਾ ਲੈ ਮੇਰੇ ਲਾਲ, ਖਾ ਲੈ ਮੇਰੇ ਪੀਲੇ, ਹਰੇ, ਨੀਲੇ। ਨਹੀਂ ਖਾਂਦਾ। ਉਹ ਕਹਿੰਦਾ ਮੈਂ ਕੇਕ ਖਾਣਾ ਸੀ, ਮੈਂ ਨਹੀਂ ਖਾਣਾ ਮੰਮੀ। ਓ ਖਾ ਲੈ, ਚਲ ਕੋਈ ਨਾ, ਖਾ ਕੇ ਤੇ ਵੇਖ, ਬੜਾ ਸਵਾਦ ਹੈ ਮੇਰੇ ਪੁੱਤ। ਆਹਾ, ਬਹੁਤ ਟੇਸਟੀ ਹੈ, ਖਾ ਲੈ। ਚੱਲ ਪ੍ਰਿਆ, ਤੂੰ ਹੀ ਖਾ ਲਾ, ਉਹ ਤਾਂ ਖਾਂਦਾ ਨਹੀਂ। ਖਾ ਲਾ ਬੇਟਾ, ਖਾ ਲਾ। ਜਾ ਨੀ, ਤੂੰ ਵੀ ਨਹੀਂ ਖਾਧਾ। ਐਡੀ ਬੇਇੱਜ਼ਤੀ ਕਰਨ ਵੀ ਕੀ ਨਿਆਣੇ ਸੱਚੀ। ਤੁਸੀਂ ਮੈਨੂੰ ਹੁਣ ਸਾਰੇ ਦੱਸੋ, ਹਰ ਵਾਰੀ ਮੇਰੇ ਨਾਲ ਹੀ ਇੱਦਾਂ ਕਿਉਂ ਹੁੰਦਾ?